ਜੇ ਹੁਣ ਕਿਸੇ ਨੂੰ ਦੀਂਦਾ ਨਾ ਹੋਵੇ, ਉਹਨੂੰ ਤਾਂ ਬਹੁਤ ਔਖਾ ਹੋ ਜਾਂਦਾ ਤੁਰਨਾ। ਤੁਰ ਕੇ ਨਾ ਦੇਖੀਏ ਥੋੜੀ ਦੂਰ ਵੀ, ਜੇ ਕੋਈ ਅੰਨਾ ਹੋਵੇ ਬੰਦਾ ਵੀ ਉਹ ਕਿਵੇਂ ਤੁਰਦਾ ਹੋਊ। ਤੁਰ ਕੇ ਦੇਖ। ਉਹ ਉਹੀ ਮਰ ਗਏ ਸੀ ਆ, ਪਤਾ ਨਹੀਂ ਕੀ ਸਿੱਟਿਆ ਪਿਆ ਕਿਸੇ ਨੇ ਰਾਹ 'ਚ। ਅੰਨੇ ਬੰਦੇ ਨੂੰ ਤਾਂ ਮੈਂ ਤੇਰਾ ਔਖਾ ਹੀ ਬਹੁਤ ਆ। ਸ਼ੁਕਰ ਆ ਪਰਮਾਤਮਾ ਦਾ, ਆਪਣੀਆਂ ਅੱਖਾਂ ਸਲਾਮਤ ਆ।
ਭਗਤਾ।
ਕੌਣ ਹੈ ਬਈ ਤੂੰ?
ਉਸ ਡਾਢੇ ਦਾ ਭੇਜਿਆ ਹੋਇਆ।
ਅੱਛਾ, ਤੈਨੂੰ ਭੇਜਿਆ ਡਾਢੇ ਨੇ।
ਜੋ ਕੁਛ ਤੇਰੇ ਪੈਰਾਂ 'ਚ ਵੱਜਦਾ ਹੈ, ਤੂੰ ਚੱਕ ਕੇ ਦੇਖ ਤਾਂ ਲੈ।
ਉਹ ਕਬਾੜ?
ਕਬਾੜ।
ਉਹ ਤੇਰੇ ਹੀ ਲੱਗਦਾ ਮੈਨੂੰ ਤਾਂ।
ਤੇਰੇ ਪਾ ਦਾ ਕਬਾੜ ਹੈ।
ਆ ਕਬਾੜ ਤੇਰੇ ਹੀ ਹੈਗਾ। ਆ ਕਬਾੜ ਹੈ ਤੇਰਾ, ਇੱਥੇ ਰਾਹ 'ਚ ਸਿੱਟ ਦਿੰਦੇ ਹੋ। ਮੈਂ ਕਿਤਾ ਹੁਣ ਟੁੱਟ ਜਾਣੀ ਸੀ ਮੇਰੀ। ਆ ਫੜ ਤੇ ਤਿੱਤਰ ਹੋ ਜਾ ਆਪਦਾ ਚੱਕ।
ਭਗਤਾ, ਤੇਰੇ ਸਾਰੇ ਨਹੀਂ, ਤੂੰ ਚੀਜ਼ ਦੇਖ ਤਾਂ ਲੈ।
ਬੰਦੇ ਦਾ ਦਿਮਾਗ ਪਹਿਲਾਂ ਹੀ ਖਰਾਬ ਹੁੰਦਾ, ਇੱਕ ਤੁਸੀਂ ਇਹੋ ਜਿਹਾ ਕਬਾੜ ਰਾਹ 'ਚ ਸਿੱਟ ਦਿੰਦੇ ਹੋ। ਜੇ ਮੇਰੀ ਧੌਣ ਟੁੱਟ ਜਾਂਦੀ, ਮੈਂ ਤਾਂ ਮਾਰਿਆ ਗਿਆ ਸੀਗਾ।
ਮੈਨੂੰ ਲੱਗਦਾ ਰੱਬ ਨੇ ਤੇਰੀ ਮੱਤ ਮਾਰਤੀ। ਤੇਰੇ ਲੱਤ ਨਹੀਂ ਮਾਰੀ।
ਤੂੰ ਆਪਦਾ ਟਿੰਡ ਫੌੜੀ ਚੱਕ ਤੇ ਤੁਰਦਾ ਲੱਗ।